ਤੁਸੀਂ ਦੇਖ ਰਹੇ ਹੋ ਜੀ, ਫੁੱਲਾਂਵਾਲ ਪਿੰਡ ਦੇ ਅੰਦਰ ਫੁੱਲਾਂਵਾਲ ਮਾਰਕੀਟ 'ਚ ਬੈਠੇ ਹੋਏ ਹਾਂ ਜੀ। ਤੁਹਾਨੂੰ ਟ੍ਰੈਫਿਕ ਵਿਊ ਦਿਖਾ ਰਹੇ ਹਾਂ ਫੁੱਲਾਂਵਾਲ ਮਾਰਕੀਟ ਦਾ। ਸ਼ਾਮ ਦਾ ਟਾਈਮ ਹੈ। ਇੱਥੇ ਕਾਫੀ ਗੱਡੀਆਂ ਵਗੈਰਾ, ਰਿਕਸ਼ਾ, ਸਾਈਕਲ, ਹਰ ਕਿਸਮ ਦੇ ਵਾਹੀਕਲ ਲੋਕ ਲੈ ਕੇ ਨਿਕਲਦੇ ਨੇ। ਸਟਿਲ ਕੈਮਰੇ ਨਾਲ ਵੀਡੀਓ ਬਣਦੀ ਪਈ ਹੈ। ਦੇਖੋ, ਕਾਰਾਂ ਨਿਕਲਦੀ ਪਈਆਂ, ਵਿੱਚ ਸਕੂਟਰ ਵੀ ਹੈਗੇ, ਐਕਟਿਵਾ ਵੀ ਹੈ। ਸ਼ਾਮ ਦਾ ਟਾਈਮ ਹੈ, ਅਸੀਂ ਸੋਚਿਆ ਤੁਹਾਨੂੰ ਜ਼ਰੂਰ ਦਿਖਾਈਏ। ਫੁੱਲਾਂਵਾਲ ਮਾਰਕੀਟ ਤੁਸੀਂ ਜ਼ਰੂਰ ਆਓ, ਇੱਥੇ ਤੁਹਾਨੂੰ ਸ਼ਾਪਿੰਗ ਕਰਨ ਦਾ ਕਾਫੀ ਮੌਕਾ ਮਿਲੇਗਾ। ਇੱਥੇ ਬੱਚਿਆਂ ਦੇ ਖਿਡੌਣਿਆਂ ਦੀ ਦੁਕਾਨਾਂ ਵੀ ਹੈਗੀਆਂ, ਕਰਿਆਨੇ ਦੀ ਦੁਕਾਨਾਂ ਵੀ ਹੈਗੀਆਂ, ਮੋਬਾਈਲ ਰਿਪੇਅਰ ਦੀ ਦੁਕਾਨ ਵੀ ਹੈਗੀ ਹੈ, ਮੋਬਾਈਲ ਅਸੈਸਰੀਜ਼ ਦੀ ਦੁਕਾਨ ਵੀ ਹੈਗੀ, ਕੂਲਰ ਵੀ ਹੈਗੇ ਨੇ ਤੇ ਮੈਡੀਸਨ ਦੀ ਦੁਕਾਨ ਵੀ ਹੈਗੀ ਹੈ। ਤੇ ਤੁਹਾਨੂੰ ਇੱਥੇ ਹਰ ਤਰ੍ਹਾਂ ਦੀ ਸ਼ਾਪ ਮਿਲੇਗੀ, ਮੋਸਟਲੀ ਜੋ ਲੋਕੀ ਲੱਭਦੇ ਨੇ ਸ਼ਾਪਿੰਗ ਕਰਨ ਵਾਸਤੇ। ਦੇਖੋ ਜੀ, ਕਾਰਾਂ ਹੀ ਕਾਰਾਂ। ਦੇਖੋ, ਥਾਰ ਨਿਕਲੀ ਹੈ, ਬਾਈਕ ਤੇ ਲੋਕ ਨਿਕਲ ਰਹੇ ਨੇ। ਦੇਖੋ ਲੋ ਜੀ, ਲਾਈਟ ਵੀ ਚੱਲ ਚੁੱਕੀ ਹੈ, ਐਕਟਿਵਾ, ਸ਼ਾਮ ਦਾ ਟਾਈਮ। ਆਹ ਦੇਖੋ ਕਿੰਨੀ ਪਤਲੀ ਗਲੀ ਹੈ, ਕਾਰਾਂ ਨੂੰ ਬੜਾ ਔਖਾ ਹੋ ਜਾਂਦਾ ਜੇ ਕਾਰਾਂ ਨਿਕਲਦੀਆਂ ਸਾਈਡ ਬਾਈ ਸਾਈਡ ਤੇ ਟ੍ਰੈਫਿਕ ਬੜਾ ਇੱਥੇ ਜਾਮ ਹੋ ਜਾਂਦਾ ਹੈ, ਬੜਾ ਪਰੇਸ਼ਾਨੀ ਆਉਂਦੀ ਲੋਕਾਂ ਨੂੰ। ਜਿਵੇਂ ਜਿਵੇਂ ਸ਼ਾਮ ਹੋ ਜਾਏਗੀ, ਰਾਤ ਹੋ ਜਾਏਗੀ। ਦੇਖੋ ਬੱਚਾ ਵੀ ਨਿਕਲਦਾ ਪਿਆ ਆਪਣੀ ਮੰਮੀ ਦੇ ਨਾਲ। ਇੱਥੇ ਕ੍ਰੋਸ ਕਰਨੀ ਸੜਕ ਬੜੀ ਔਖੀ ਹੁੰਦੀ ਹੈ, ਕਿਉਂਕਿ ਕਦੀ ਵੀ ਲੋਕ ਬੜਾ ਤੇਜ਼ ਚਲਾਉਂਦੇ ਨੇ। ਬੁਲਟ ਦੇ ਪਟਾਕੇ ਮਾਰਦੇ ਵੀ ਲੋਕ ਨਿਕਲਦੇ ਨੇ, ਬੜੀ ਗਲਤ ਗੱਲ ਹੈ ਜੀ। ਆਹ ਦੇਖੋ ਹੁਣ ਟ੍ਰੈਫਿਕ ਵੱਧਦਾ ਪਿਆ, ਮਤਲਬ ਇਹ ਰੋਡ ਬੜੀ ਚੱਲਦੀ ਹੈ, ਚੱਲਦੀ ਰਹਿੰਦੀ ਹੈ। ਥੋੜ੍ਹੀ ਅੱਗੇ ਜਾਓ ਤੇ ਇੱਕ ਸੜਕ ਦੀ ਵੀਡੀਓ ਵੀ ਬਣਾਈ ਸੀ, ਤੇ ਸੜਕ ਬਹੁਤ ਜ਼ਿਆਦਾ ਖਰਾਬ ਹੈ ਅੱਗੇ ਆ ਕੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਰੈਗੂਲਰ ਲੋਕੀ ਬਾਈਕ ਲੈ ਕੇ ਆਉਂਦੇ ਨੇ, ਲੋਕੀ ਖਰੀਦਦਾਰੀ ਵੀ ਕਰਦੇ ਨੇ। ਇਹ ਇੱਕ ਤਰ੍ਹਾਂ ਦਾ ਸ਼ਾਰਟਕਟ ਵੀ ਹੈ। ਲੋਕੀ ਫੁੱਲਾਂਵਾਲ ਦੇ ਅੰਦਰ ਜਾਣ ਵਾਸਤੇ ਸ਼ਾਰਟਕਟ ਯੂਜ਼ ਕਰਦੇ ਨੇ। ਕੱਲ੍ਹ ਦਾ ਬਹੁਤ ਵਧੀਆ ਮੈਚ ਸੀਗਾ ਜੀ, ਭਾਰਤ ਬੜੀ ਮੁਸ਼ਕਿਲ ਨਾਲ ਜਿੱਤਿਆ। ਲੱਗਦਾ ਨਹੀਂ ਸੀਗਾ ਕਿ ਜਿੱਤੇਗਾ, ਪਰ ਪਾਕਿਸਤਾਨ ਦਾ ਕੁਛ ਨਹੀਂ ਕਹਿ ਸਕਦੇ। ਉਹ ਜਿੱਤਾ ਚਾਹੇ ਮੈਚ ਵੀ ਹਾਰ ਜਾਂਦਾ ਤੇ ਹਾਰਿਆ ਹਾਰਿਆ ਮੈਚ ਵੀ ਜਿੱਤ ਜਾਂਦਾ। ਬੜੀ ਸ਼ਰਮਨਾਕ ਹਾਰ ਹੋਈ ਹੈ ਪਾਕਿਸਤਾਨ ਦੀ। ਤੁਹਾਨੂੰ ਇਹ ਵੀ ਦੱਸ ਦਈਏ, ਵਸੀਮ ਅਕਰਮ ਬੜੇ ਜ਼ਿਆਦਾ ਗੁੱਸੇ 'ਚ ਸੀਗੇ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਇੰਨੇ ਸਾਲ ਹੋ ਗਏ ਕੰਮ ਕਰਦੇ ਹੋਏ, ਕ੍ਰਿਕਟ ਖੇਡਦੇ ਹੋਏ, ਇਹਨਾਂ ਨੂੰ ਇਹ ਨਹੀਂ ਪਤਾ ਕਿ ਵਧੀਆ ਬੋਲਰ ਆਇਆ ਤੇ ਉਹਦਾ ਓਵਰ ਕੱਢ ਦਈਏ। ਰਿਜ਼ਵਾਨ ਨੂੰ ਕਾਫੀ ਬੋਲ ਰਹੇ ਸੀਗੇ ਵਸੀਮ ਅਕਰਮ। ਉਹ ਲੋ ਜੀ, ਕਿੰਨੀ ਕਲੋਜ਼ਲੀ ਗੱਡੀਆਂ ਨਿਕਲਦੀਆਂ ਇੱਥੋਂ, ਦੇਖ ਰਹੇ ਹੋ ਤੁਸੀਂ। ਲੋਕੀ ਦੇਖੋ ਸੈਰ ਵੀ ਕਰਦੇ ਨੇ, ਕਿਉਂਕਿ ਜਿਵੇਂ ਸ਼ਾਮ ਹੁੰਦੀ ਹੈ, ਇੱਥੇ ਕਾਫੀ ਆਵਾਜਾਈ ਵੱਧ ਜਾਂਦੀ ਹੈ, ਲੋਕਾਂ ਦਾ ਕਾਫੀ ਜਮਾਵੜਾ ਹੋ ਜਾਂਦਾ। ਇੱਥੇ ਤੁਸੀਂ ਰਿਕਸ਼ਾ ਵੀ ਲੈ ਸਕਦੇ ਹੋ, ਜੇ ਤੁਹਾਨੂੰ ਕਿਤੇ ਜਾਣਾ ਹੋਵੇ ਤੇ ਰਿਕਸ਼ਾ ਜ਼ਰੂਰ ਲਓ। ਈ ਰਿਕਸ਼ਾ ਵਾਲਿਆਂ ਨੇ, ਜੋ ਰਿਕਸ਼ਾ ਵਾਲੇ, ਉਹਨਾਂ ਦਾ ਬਿਜ਼ਨਸ ਕਾਫੀ ਇਫੈਕਟ ਕੀਤਾ ਹੈ। ਜਿਹੜੇ ਪਹਿਲੇ ਰਿਕਸ਼ਾ ਹੁੰਦੇ ਸੀ ਪੁਰਾਣੇ, ਪੈਡਲ ਮਾਰ ਕੇ ਚਲਾਉਣ ਵਾਲੇ, ਉਹਨਾਂ ਨੂੰ ਤੁਸੀਂ ਯੂਜ਼ ਕਰਿਆ ਕਰੋ, ਉਹਨਾਂ ਦੇ ਨਾਲ ਜਾਇਆ ਕਰੋ ਤਾਂ ਕਿ ਉਹਨਾਂ ਦਾ ਵੀ ਭਲਾ ਹੋਏ। ਲੋਕੀ ਸਾਨੂੰ ਕਹਿੰਦੇ ਹੈਗੇ ਕਿ ਰਿਕਸ਼ਾ ਸਾਡੀ ਲੋਕ ਘੱਟ ਹੀ ਕਰਦੇ ਨੇ, ਈ ਰਿਕਸ਼ਾ ਜ਼ਿਆਦਾ ਕਰਦੇ ਨੇ, ਬਜ਼ੁਰਗ ਲੋਕ ਹੈਗੇ ਨੇ। ਫੁੱਲਾਂ ਮਾਰਕੀਟ ਤੁਸੀਂ ਜਾਓ, ਤੁਹਾਨੂੰ ਉੱਥੇ ਰਿਕਸ਼ਾ ਵਾਲੇ ਖੜ੍ਹੇ ਮਿਲਣਗੇ। ਬਾਕੀ ਮਾਰਕੀਟ ਬਹੁਤ ਵਧੀਆ, ਤੁਸੀਂ ਜ਼ਰੂਰ ਮਾਰਕੀਟ 'ਚ ਜਾਓ, ਸ਼ੋਪਿੰਗ ਕਰੋ। ਲੋ ਜੀ, ਰਿਕਸ਼ਾ ਦੀ ਗੱਲ ਕੀਤੀ, ਈ ਰਿਕਸ਼ਾ ਆ ਹੀ ਗਈ, ਜਿਸ ਦੀ ਗੱਲ ਕੀਤੀ ਉਹੀ ਹੋਇਆ। ਮਹਿੰਗਾਈ ਵੱਧਦੀ ਜਾ ਰਹੀ ਹੈ ਲੋਕਾਂ, ਹੁਣੀ ਹੁਣੀ ਇਲੈਕਸ਼ਨ ਨਿਕਲੇ ਨੇ, ਬਾਕੀ ਦੇਖਦੇ ਹਾਂ ਕੀ ਹੁੰਦਾ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ, ਬੀਜੇਪੀ ਦੀ ਕੋਈ ਸੀਟ ਨਹੀਂ ਆਈ, ਕਾਂਗਰਸ ਦੀ ਸੱਤ ਸੀਟਾਂ ਆਈਆਂ, ਅਕਾਲੀ ਦਲ ਦੀ ਇੱਥੇ ਕੋਈ ਸੀਟ ਨਹੀਂ ਆਈ, ਵੈਸੇ ਪੰਜਾਬ 'ਚ ਇੱਕ ਸੀਟ ਆਈ ਹੈ, ਆਮ ਆਦਮੀ ਪਾਰਟੀ ਦੀ ਤਿੰਨ ਸੀਟਾਂ ਆਈਆਂ। ਤੁਸੀਂ ਦੇਖ